ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਭਾਰਤ ਦੀ ਉਸ ਨਿੱਡਰ ਤੇ ਮਹਾਨ ਬਹਾਦਰ ਧੀ ਰਾਣੀ ਦੀ ਕਹਾਣੀ ਸੁਣਾਉਣ ਲੱਗਿਆ, ਜਿਹਨੇ 1971 ਦੀ ਜੰਗ 'ਚ ਪਾਕਿਸਤਾਨ ਨੂੰ ਹਰਾਉਣ 'ਚ ਇੱਕ ਅਹਿਮ ਕਿਰਦਾਰ ਨਿਭਾਇਆ ਤਾ। ਇੱਕ ਫੌਜੀ ਅਧਿਕਾਰੀ ਜਿਹਨੇ 2018 ਦੀ ਗਰਮੀਆਂ 'ਚ ਪੰਜਾਬ ਦੇ ਮਲੇਰਕੋਟਲਾ ਵਿੱਚ ਆਪਣੀ ਮਾਂ ਦੀ ਮੌਤ 'ਤੇ ਸੋਗ ਮਨਾਇਆ। ਉਹਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਲੋਕ ਸੋਗ ਵਿੱਚ ਤੇ, ਕਿਉਂਕਿ ਉਹਨਾਂ ਨੇ ਆਪਣੇ ਭਾਰਤ ਦੇਸ਼ ਦੀ ਇੱਕ ਇਹੀ ਜਿਹੀ ਧੀ ਨੂੰ ਖੋ ਦਿੱਤਾ ਤਾ, ਜਿਹਨੇ ਉਹਨਾਂ ਦੀ ਜ਼ਿੰਦਗੀ ਬਦਲ ਦਿੱਤੀ ਤੀ। ਇੱਕ ਔਰਤ ਜਿਹਨੇ ਹੋਰ ਔਰਤਾਂ ਅਤੇ ਗਰੀਬਾਂ ਨੂੰ ਸਮਾਜ ਵਿੱਚ ਉੱਚਾ ਚੁੱਕਣ ਅਤੇ ਇੱਜ਼ਤਦਾਰ ਜੀਵਨ ਜੀਣ ਵਾਸਤੇ ਮਦਦ ਕਰੀ ਤੀ। ਇਹ ਸਭ ਕੁਛ 1969 ਵਿੱਚ ਸ਼ੁਰੂ ਹੋਇਆ ਤਾ, ਜਦ ਦਿੱਲੀ ਯੂਨੀਵਰਸਿਟੀ 'ਚ ਇੱਕ ਆਮ ਵਿਦਿਆਰਥਣ ਵਾਂਗੂ ਜੀਵਨ ਬਿਤਾ ਰਹੀ ਇੱਕ ਨੌਜਵਾਨ ਕੁੜੀ ਦੀ ਜ਼ਿੰਦਗੀ ਉਸ ਟਾਈਮ ਉਲਟ-ਪੁਲਟ ਹੋ ਗਈ, ਜਦ ਉਹਦੇ ਬਿਮਾਰ ਪਿਤਾ ਹਿਦਾਇਤ ਖਾਨ। ਇੱਕ ਚੀਜ਼ ਮੈਂ ਤੁਹਾਨੂੰ ਇੱਥੇ ਦੱਸ ਦਿੰਦਾ ਵੀ ਮੈਂ ਇਸ ਵੀਡੀਓ 'ਚ ਤੁਹਾਨੂੰ ਕਿਸੇ ਵੀ ਪਾਤਰ ਦਾ ਅਸਲੀ ਨਾਂ ਨਹੀਂ ਦੱਸੂੰਗਾ, ਤਾਂ ਕਿ ਇਹਦੇ ਨਾਲ ਕੱਲ੍ਹ ਨੂੰ ਉਸ ਭਾਰਤ ਦੀ ਮਹਾਨ ਧੀ ਦੇ ਘਰ ਪਰਿਵਾਰ ਪਰ ਕੋਈ ਵੀ ਬਿਪਤਾ ਨਾ ਆ ਜਾਵੇ। ਦੁਬਾਰਾ ਸ਼ੁਰੂ ਕਰਦੇ ਆ ਉਸ ਧੀ ਦੀ ਕਹਾਣੀ। ਤਾਂ ਫਿਰ ਉਸ ਧੀ ਦੇ ਪਿਤਾ ਹਿਦਾਇਤ ਖਾਨ ਨੇ ਆਪਣੀ ਆਖਰੀ ਇੱਛਾ ਪੂਰੀ ਕਰਨ ਵਾਸਤੇ ਉਹਨੂੰ ਵਾਪਸ ਜੰਮੂ ਬੁਲਾ ਲਿਆ। ਸਹਿਮਤ ਨਾਂ ਨਾਲ ਉਹ ਕੁੜੀ ਜਾਣੀ ਜਾਂਦੀ ਆ, ਜਿਹਦੇ ਜੀਵਨ ਪਰ ਇੱਕ ਕਿਤਾਬ ਵੀ ਲਿਖੀ ਹੋਈ ਆ। ਹਰਿੰਦਰ ਸਿੰਘ ਸਿੱਕਾ ਦੀ ਕਿਤਾਬ, ਜਿਹਦਾ ਨਾਂ ਆ ਕਾਲਿੰਗ ਸਹਿਮਤ, ਅਨੁਸਾਰ ਸਹਿਮਤ ਜਦ ਸਿਰਫ 20 ਸਾਲ ਦੀ ਤੀ, ਤਾਂ ਉਹ ਆਪਣੀ ਗ੍ਰੈਜੂਏਸ਼ਨ ਦੇ ਨਾਲ ਨਾਲ ਭਾਰਤੀ ਸ਼ਾਸਤਰੀ ਨਾਚ ਅਤੇ ਵਾਇਲਨ ਸਿੱਖ ਰਹੀ ਤੀ। ਉਹਨੂੰ ਆਪਣੇ ਪਿਤਾ ਕੰਨੀ ਤੇ ਆਪਣੀ ਪੜ੍ਹਾਈ ਛੱਡ ਕੇ ਭਾਰਤ ਦੇਸ਼ ਵਾਸਤੇ ਜਾਸੂਸੀ ਕਰਨ ਦਾ ਹੁਕਮ ਮਿਲਿਆ। ਉਹਦਾ ਮਿਸ਼ਨ ਤਾਂ ਇੱਕ ਪਾਕਿਸਤਾਨੀ ਫੌਜੀ ਅਧਿਕਾਰੀ ਇਕਬਾਲ ਸੈਦ ਨਾਲ ਵਿਆਹ ਕਰਾਉਣਾ, ਜਿਹੜਾ ਬ੍ਰਿਗੇਡੀਅਰ ਪਰਵੇਜ਼ ਸੈਦ ਦਾ ਮੁੰਡਾ ਤਾ। ਉਹ ਪਾਕਿਸਤਾਨੀ ਫੌਜ ਵਿੱਚ ਇੱਕ ਸੀਨੀਅਰ ਅਧਿਕਾਰੀ ਤਾ। ਸਹਿਮਤ ਦਾ ਪਿਤਾ ਕੋਈ ਆਮ ਆਦਮੀ ਨਹੀਂ ਤਾ, ਉਹ ਭਾਰਤ ਦੀ ਖੁਫੀਆ ਏਜੰਸੀ ਰੌ ਵਾਸਤੇ ਕੰਮ ਕਰਦਾ ਤਾ ਅਤੇ 1965 ਦੀ ਭਾਰਤ ਪਾਕਿਸਤਾਨ ਜੰਗ ਦੇ ਟਾਈਮ ਆਪਣੇ ਪਰਿਵਾਰਕ ਸੰਬੰਧਾਂ ਕਰਕੇ ਭਾਰਤ ਵਾਸਤੇ ਪਾਕਿਸਤਾਨ ਕੰਨੀ ਦੇ ਸੁਨੇਹੇ ਪਹੁੰਚਾਉਣ ਦਾ ਕੰਮ ਕਰਦਾ ਤਾ। ਉਹ ਵਪਾਰੀ ਹੋਣ ਦੇ ਬਾਵਜੂਦ ਆਪਣੇ ਆਖਰੀ ਸਾਹ ਤੱਕ ਦੇਸ਼ ਦੀ ਸੇਵਾ ਕਰਦਾ ਰਿਹਾ, ਜਦ ਤੱਕ ਉਹਨੂੰ ਕੈਂਸਰ ਹੋਣ ਦੀ ਪੱਕੀ ਬਿਮਾਰੀ ਦਾ ਪਤਾ ਨਹੀਂ ਤਾ ਲੱਗਿਆ, ਜਿਹੜੀ ਇਲਾਜ ਕਰਨ ਦੀ ਸਟੇਜ 'ਤੇ ਬਾਹਰ ਹੋ ਗਈ ਤੀ। ਹਰਿੰਦਰ ਸਿੰਘ ਸਿੱਕਾ ਦੀ ਕਿਤਾਬ 'ਚ ਲਿਖਿਆ ਵੀ ਨੌਜਵਾਨ ਅਤੇ ਨਾਜ਼ੁਕ ਸਹਿਮਤ ਨੇ ਰੌ ਵਿੱਚ ਆਪਣੇ ਪਿਤਾ ਦੀ ਜਗ੍ਹਾ ਕੰਮ ਕਰਨਾ ਤਾ। ਸਹਿਮਤ ਸਾਹਮਣੇ ਜਿਹੜਾ ਮਿਸ਼ਨ ਤਾ, ਉਹ ਖਤਰੇ ਨਾਲ ਭਰਿਆ ਹੋਇਆ ਤਾ। ਹਰ ਰਾਤ ਉਹਦੇ ਜਿਉਂਦੇ ਰਹਿਣ ਦੀ ਉਮੀਦ ਪਰ ਮੌਤ ਦਾ ਸਾਇਆ ਮੰਡਰਾਉਂਦਾ ਹੁੰਦਾ ਤਾ। ਸਹਿਮਤ ਨੂੰ ਸਭ ਤੋਂ ਪਹਿਲਾਂ ਮਨਵ ਚੌਧਰੀ, ਜਿਨ੍ਹਾਂ ਦੇ ਕੋਡ ਨਾਂ ਤਾ ਮੀਰ, ਅਤੇ ਉਹ ਉਸ ਟਾਈਮ ਰੌ ਦੇ ਚੀਫ ਤੇ, ਉਹਨਾਂ ਨੇ ਟ੍ਰੇਨਿੰਗ ਦਿੱਤੀ ਤੀ ਸਹਿਮਤ ਨੂੰ। ਮੀਰ ਨੇ ਰਹਿਮਤ ਨੂੰ ਉਹਦਾ ਮਿਸ਼ਨ ਸਮਝਾਇਆ ਅਤੇ ਉਹਦਾ ਮਿਸ਼ਨ ਤਾਂ ਪਾਕਿਸਤਾਨੀ ਫੌਜ ਦੇ ਉੱਚੇ ਸਰਕਲਾਂ 'ਚ ਹੋ ਰਹੀ ਪਲੈਨਿੰਗ ਅਤੇ ਸਭ ਚਰਚਾਵਾਂ ਬਾਰੇ ਹਰੇਕ ਜਾਣਕਾਰੀ ਭਾਰਤ ਤੱਕ ਪਹੁੰਚਾਉਣੀ। ਸਹਿਮਤ ਦਾ ਨਿਕਾਹ ਇਕਬਾਲ ਨਾਲ ਕਰਵਾਤਾ ਅਤੇ ਉਹਦੇ ਸਹੁਰੇ ਪਰਿਵਾਰ ਨੇ ਉਹਨੂੰ ਖੁਸ਼ੀ-ਖੁਸ਼ੀ ਅਪਣਾ ਲਿਆ। ਉਹਨੂੰ ਸਿਰਫ ਸੁਣਨ ਅਤੇ ਦੇਖਣ ਦੀ ਸਲਾਹ ਦਿੱਤੀ ਤੀ ਅਤੇ ਐਮਰਜੈਂਸੀ ਦੇ ਟਾਈਮ 'ਚ ਮੋਰਸ ਕੋਡ ਨਾਲ SOS ਸੰਦੇਸ਼ ਭੇਜਣ ਦੀ ਮੂਲ ਟ੍ਰੇਨਿੰਗ ਵੀ ਦਿੱਤੀ ਤੀ। ਸਹਿਮਤ ਨੇ ਨਾ ਸਿਰਫ ਆਪਣੇ ਸਹੁਰੇ ਪਰਿਵਾਰ ਦੇ ਮੈਂਬਰਾਂ ਨਾਲ, ਸਗੋਂ ਫੌਜੀ ਕੁਆਟਰਾਂ ਵਿੱਚ ਰਹਿੰਦੇ ਨੌਕਰਾਂ ਅਤੇ ਗੁਆਂਢੀਆਂ ਨਾਲ ਵੀ ਭਰੋਸੇਯੋਗ ਰਿਸ਼ਤੇ ਬਣਾ ਲਏ ਤੇ।
ਉਹਦੀ ਸੰਗੀਤ ਅਤੇ ਨ੍ਰਿਤ ਦੀ ਕਲਾ ਨੇ ਉਹਦੀ ਬਹੁਤ ਮਦਦ ਕਰੀ, ਕਿਉਂਕਿ ਉਹ ਫੌਜੀ ਸਕੂਲ 'ਚ ਅਫਸਰਾਂ ਦੇ ਬੱਚਿਆਂ ਨੂੰ ਸਿਖਾਉਂਦੀ ਹੁੰਦੀ ਤੀ। ਉਸ ਸਕੂਲ ਦੇ ਬੱਚਿਆਂ 'ਚ ਜਨਰਲ ਯਾਹੀਆ ਖਾਨ ਦੇ ਪੋਤੇ ਪੋਤੀਆਂ ਵੀ ਸ਼ਾਮਿਲ ਤੇ। ਏਕਣਾ ਫਿਰ ਸਹਿਮਤ ਨੂੰ ਪਾਕਿਸਤਾਨੀ ਡਿਫੈਂਸ ਸਰਕਲਾਂ ਤੇ ਇੰਟੈਲੀਜੈਂਸ ਤੱਕ ਪਹੁੰਚਣੇ ਦੀ ਖੁੱਲ੍ਹ ਮਿਲ ਗਈ ਤੀ। ਉਹਦੇ ਕਰਕੇ ਫਿਰ ਬ੍ਰਿਗੇਡੀਅਰ ਸੈਦ ਗੇਨ ਨੂੰ ਪਾਕਿਸਤਾਨੀ ਇੰਟੈਲੀਜੈਂਸ ਨੈਟਵਰਕ ਵਿੱਚ ਟੋਪ ਰੈਂਕ ਅਤੇ ਤਰੱਕੀਆਂ ਮਿਲਣ ਵਿੱਚ ਮਦਦ ਮਿਲ ਗਈ ਤੀ। ਭਾਰਤ ਤੇ ਪਾਕਿਸਤਾਨ ਵਿੱਚ ਤਣਾਅ ਹਰ ਰੋਜ਼ ਵੱਧਦਾ ਜਾ ਰਿਹਾ ਤਾ, ਜਦ ਕਿ ਈਸਟ ਪਾਕਿਸਤਾਨ, ਜਿਹਨੂੰ ਅੱਜ ਬੰਗਲਾਦੇਸ਼ ਕਹਿੰਦੇ ਆ, ਉਹਦੇ 'ਚ ਆਜ਼ਾਦੀ ਦੀਆਂ ਮੰਗਾਂ ਉੱਠ ਰਹੀਆਂ ਤੀਆਂ। 1971 ਵਿੱਚ ਜੰਗ ਦੇ ਆਸਾਰ ਬਣ ਗਏ ਤੇ ਜਦ ਭਾਰਤ ਨੇ ਈਸਟ ਪਾਕਿਸਤਾਨ ਦੀ ਆਜ਼ਾਦੀ ਵਾਸਤੇ ਦਖਲਅੰਦਾਜ਼ੀ ਕਰਨ ਦਾ ਫੈਸਲਾ ਲਿਆ ਤਾ। ਉਸ ਟਾਈਮ ਭਾਰਤ ਕੋਲ ਇੱਕ made in India aircraft carrier ਤਾ, INS Vikrant, ਜਿਹੜਾ ਅਖੀਰ 'ਚ ਭਾਰਤ ਦੀ ਜਿੱਤ ਤੇ ਈਸਟ ਪਾਕਿਸਤਾਨ ਨੂੰ ਆਜ਼ਾਦ ਕਰਵਾ ਕੇ ਬੰਗਲਾਦੇਸ਼ ਬਣਾਉਣ 'ਚ ਰਾਜਨੀਤਿਕ ਤੌਰ 'ਤੇ ਬਹੁਤ ਖਾਸ ਸਾਬਤ ਹੋਇਆ ਤਾ। ਪਾਕਿਸਤਾਨ ਨੂੰ ਆਹ ਗੱਲ ਦਾ ਪੂਰਾ ਅੰਦਾਜ਼ਾ ਤਾ ਵੀ INS Vikrant Bharat ਵਾਸਤੇ ਇੱਕ ਬੜਾ ਫਾਇਦਾ ਏ। ਇਸ ਕਰਕੇ ਪਾਕਿਸਤਾਨ ਨੇ ਇਸ ਜਹਾਜ਼ ਨੂੰ ਨਿਸ਼ਾਨਾ ਬਣਾਉਣ ਦਾ ਫੈਸਲਾ ਕਰਿਆ, ਜੋ ਕਿ ਬੰਗਾਲ ਦੀ ਖਾੜੀ ਵਿੱਚ ਖੜ੍ਹਾ ਤਾ। ਭਾਰਤ ਦੇ ਇਸ ਵਿਸ਼ਾਲ ਜਹਾਜ਼ ਪਰ ਅਟੈਕ ਕਰਨ ਵਾਸਤੇ ਪਾਕਿਸਤਾਨ ਦੀ ਮਿਜ਼ਾਈਲਾਂ ਨਾਲ ਲੈਸ ਸਬਮਰੀਨ PNS Ghazi ਨੂੰ ਤਿਆਰ ਕਰਿਆ ਗਿਆ ਤਾ। ਉਸ ਟਾਈਮ ਫਿਰ ਜਦ ਸਹਿਮਤ ਨੂੰ ਪਤਾ ਲੱਗ ਗਿਆ ਵੀ ਪਾਕਿਸਤਾਨ ਭਾਰਤ ਦੇ ਜੰਗੀ ਸਮੁੰਦਰੀ ਜਹਾਜ਼ ਪਰ ਹਮਲਾ ਕਰਨ ਦੀ ਤਿਆਰੀ ਕਰ ਰਿਹਾ, ਤਾਂ ਉਹਨੇ PNS Ghazi ਪਣਡੁੱਬੀ ਦੇ ਟਿਕਾਣੇ ਬਾਰੇ ਜ਼ਰੂਰੀ ਜਾਣਕਾਰੀ ਭਾਰਤ ਤੱਕ ਪਹੁੰਚਾਤੀ। ਇੰਡੀਅਨ ਨੇਵੀ ਨੇ ਫਟਾਫਟ ਕਾਰਵਾਈ ਕਰਕੇ ਵਿਸ਼ਾਖਾਪਟਨਮ ਦੇ ਹਾਰਬਰ ਨੇੜੇ PNS Ghazi ਪਣਡੁੱਬੀ ਨੂੰ ਡੁਬੋਤਾ ਤੇ ਉਹਦੇ 'ਚ ਸਵਾਰ ਸਾਰੇ ਅਫਸਰ ਤੇ ਕਰਮਚਾਰੀ ਮਰ ਗਏ। ਸਹਿਮਤ ਦੀ ਬਹਾਦਰੀ ਕੋਈ ਆਮ ਗੱਲ ਨਹੀਂ ਤੀ, ਉਹਦੀ ਹਰ ਇੱਕ ਚਾਲ ਖਤਰੇ ਨਾਲ ਭਰੀ ਹੋਈ ਤੀ। ਸੈਯਦ ਪਰਿਵਾਰ ਦਾ ਖਾਸ ਸਹਿਯੋਗੀ ਅਬਦੁਲ ਹੌਲੀ ਹੌਲੀ ਸਹਿਮਤ ਦੀ ਅਸਲੀ ਪਛਾਣ ਬਾਰੇ ਸ਼ੱਕ ਕਰਨ ਲੱਗ ਗਿਆ। ਆਪਣੇ ਰਾਜ਼ ਨੂੰ ਰਾਜ਼ ਰੱਖਣ ਵਾਸਤੇ ਸਹਿਮਤ ਨੇ ਇੱਕ ਦਿਨ ਉਹਨੂੰ ਟਰੱਕ ਹੇਠਾਂ ਕੁਚਲ ਕੇ ਮਾਰਤਾ। ਜਦ ਫਿਰ ਉਹਦੇ ਪਤੀ ਇਕਬਾਲ ਨੂੰ ਵੀ ਸਹਿਮਤ ਦੀ ਅਸਲੀ ਪਹਿਚਾਣ ਬਾਰੇ ਪਤਾ ਲੱਗ ਗਿਆ, ਤਾਂ ਸਹਿਮਤ ਦੇ ਨਾਲ ਵਾਲੇ ਜਿਹੜੇ ਹੋਰ ਏਜੰਟ ਤੇ ਪਾਕਿਸਤਾਨ 'ਚ, ਉਹਨਾਂ ਨੇ ਇਕਬਾਲ ਨੂੰ ਵੀ ਮਾਰਤਾ। 2019 'ਚ ਇੱਕ ਇੰਟਰਵਿਊ 'ਚ ਸਿੱਕਾ ਨੇ ਸਹਿਮਤ ਦੀ ਹਿੰਮਤ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ, ਸਹਿਮਤ ਨੇ ਆਪਣੇ ਦਿਓਰ ਸੈਯਦ ਨੂੰ ਮਾਰਤਾ, ਜਿਹੜਾ ਕਿ ਇੱਕ ਫੌਜੀ ਅਧਿਕਾਰੀ ਤਾ, ਕਿਉਂਕਿ ਉਹ ਅਬਦੁਲ ਦੀ ਮੌਤ ਦੀ ਜਾਂਚ ਕਰ ਰਿਹਾ ਤਾ। ਸੋਚੋ, ਜਦ ਸਹਿਮਤ ਆਪਣੀ ਦਰਾਣੀ ਨਾਲ ਗੱਲ ਕਰ ਰਹੀ ਤੀ, ਜਿਹਨੇ ਆਪਣੇ ਪਤੀ ਸੈਯਦ ਵਾਸਤੇ ਸਭ ਤੋਂ ਸਵਾਦ ਤੇ ਸੋਹਣੀਆਂ ਪੇਸਟਰੀਆਂ ਬਣਾਈਆਂ ਤੀਆਂ ਵੀ ਮੇਰੇ ਘਰ ਵਾਲਾ ਆ ਕੇ ਉਹਨਾਂ ਨੂੰ ਖਾਊਗਾ, ਤੇ ਸਹਿਮਤ ਉਹ ਪੇਸਟਰੀਆਂ ਖਾ ਰਹੀ ਤੀ ਆਪਣੀ ਦਰਾਣੀ ਅੱਗੇ ਬੈਠ ਕੇ, ਇਹ ਜਾਣਦੇ ਹੋਏ ਵੀ ਵੀ ਉਹਦਾ ਦਿਓਰ ਕਦੇ ਵੀ ਵਾਪਸ ਨਹੀਂ ਆਊਗਾ। ਇਹਦੇ 'ਚ ਬਹੁਤ ਜ਼ਿਆਦਾ ਹਿੰਮਤ ਚਾਹੀਦੀ ਆ। ਸਹਿਮਤ ਨੂੰ ਅਬਦੁਲ ਦੀ ਮੌਤ ਦੇ ਬਹੁਤ ਟਾਈਮ ਬਾਅਦ ਭਾਰਤ ਵਾਪਸ ਲੈ ਕੇ ਆਏ, ਜਦ ਉਹ ਇਕਬਾਲ ਦੇ ਮੁੰਡੇ ਨਾਲ ਗਰਭਵਤੀ ਸੀ। ਸਹਿਮਤ ਨੇ ਆਪਣੀ ਜ਼ਿੰਦਗੀ ਦਾ ਬਾਕੀ ਹਿੱਸਾ ਮਲੇਰਕੋਟਲਾ 'ਚ ਰਹਿਣ ਦਾ ਫੈਸਲਾ ਕਰਿਆ, ਜਿੱਥੇ ਅਬਦੁਲ ਆਪਣੇ ਪਹਿਲੇ ਦਿਨਾਂ 'ਚ ਰਹਿੰਦਾ ਹੁੰਦਾ ਤਾ। ਸਹਿਮਤ ਦਾ ਪਹਿਲਾ ਪਿਆਰ ਦਿੱਲੀ ਯੂਨੀਵਰਸਿਟੀ ਵਿੱਚ ਅਭਿਨਵ ਉਹਦੇ ਤੱਕ ਪਹੁੰਚਿਆ ਤੇ ਉਹਨੂੰ ਆਪਣੇ ਨਾਲ ਵਿਆਹ ਕਰਾਉਣ ਵਾਸਤੇ ਕਿਹਾ, ਪਰ ਸਹਿਮਤ ਨੇ ਅਭਿਨਵ ਨੂੰ ਮਨਾ ਕਰਤਾ। ਸਹਿਮਤ ਨੇ ਆਪਣੇ ਪੁੱਤ ਨੂੰ ਪਾਲਣ ਵਾਸਤੇ ਵੀ ਮਨਾ ਕਰ ਦਿੱਤਾ ਤਾ, ਕਿਉਂਕਿ ਉਹ ਨਹੀਂ ਚਾਹੁੰਦੀ ਤੀ ਵੀ ਉਹਦਾ ਪੁੱਤ ਉਹਨੂੰ ਕਾਤਲ ਸਮਝੇ। ਅਭਿਨਵ ਨੇ ਉਹਦੇ ਬੱਚੇ ਨੂੰ ਅਪਣਾਇਆ ਤੇ ਫਿਰ ਫੌਜੀ ਅਧਿਕਾਰੀ ਬਣ ਗਿਆ। ਸਿੱਕਾ, ਜਿਹਨੇ ਪਹਿਲੀ ਵਾਰ ਸਹਿਮਤ ਦੀ ਕਹਾਣੀ ਦਾ ਪਤਾ ਲਾਇਆ ਤਾ, ਜਦ ਉਹ ਕਾਰਗਿਲ ਦੀ ਜੰਗ ਨੂੰ ਕਵਰ ਕਰ ਰਿਹਾ ਤਾ, ਤਾਂ ਉਹ ਸਹਿਮਤ ਦਾ ਅਸਲੀ ਨਾਂ ਦੱਸਣ ਦੀ ਇਜਾਜ਼ਤ ਲੈਣ ਦੀ ਕੋਸ਼ਿਸ਼ ਕਰ ਰਿਹਾ ਤਾ।
ਪਰ ਕਈ ਲੋਕਾਂ ਜਿੱਕਣਾ ਕਿ ਜਿਹੜੇ ਪਹਿਲਾਂ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਫਾਰੂਕ ਅਬਦੁੱਲਾ ਤੇ, ਉਹਨਾਂ ਨੇ ਉਹਨੂੰ ਇਹਦੇ ਵਾਸਤੇ ਮਨ੍ਹਾ ਕਰਤਾ ਤਾ, ਤਾਂ ਕਿ ਸਹਿਮਤ ਦੇ ਪੁੱਤ ਦੀ ਸੁਰੱਖਿਆ ਦਾ ਧਿਆਨ ਰੱਖਿਆ ਜਾ ਸਕੇ। ਸਿੱਕੇ ਨੇ ਲਿਖਿਆ ਵੀ ਸਹਿਮਤ ਦੀ ਕਹਾਣੀ ਬਹੁਤ ਜ਼ਿਆਦਾ ਹਿੰਮਤ ਵਾਲੀ ਆ, ਉਹਦੀ ਪਾਕਿਸਤਾਨ ਦੀ ਖੁਫੀਆ ਜਾਣਕਾਰੀ ਨੇ ਹਜ਼ਾਰਾਂ ਜਾਨਾਂ ਬਚਾਈਆਂ ਤੀਆਂ। ਜੇ ਆਪਾਂ ਮੰਨ ਕੇ ਚੱਲੀਏ ਤਾਂ ਉਹਨੇ ਵੀ 1971 ਦੀ ਜੰਗ ਜਿੱਤਣ 'ਚ ਆਪਣਾ ਅਹਿਮ ਜਿਹੜਾ ਰੋਲ ਹੈ ਉਹ ਅਦਾ ਕਰਿਆ ਤਾ। ਭਾਰਤ ਫਿਰ ਤੇ ਦੁਬਾਰਾ ਜੰਗ ਜਿੱਤ ਗਿਆ ਤਾ, ਪਰ ਦੋਹੇ ਦੇਸ਼ਾਂ ਨੂੰ ਪਾਕਿਸਤਾਨੀ ਜਿੰਗੋਇਜ਼ਮ ਤੇ ਮਿਸਐਡਵੈਂਚਰ ਦੀ ਬਹੁਤ ਭਾਰੀ ਕੀਮਤ ਚੁਕਾਉਣੀ ਪਈ ਤੀ। ਭਾਰਤ ਪਾਕਿਸਤਾਨ ਦੀ ਇਹ ਜੰਗ ਪਿੱਛੇ ਦੋ ਟੁੱਟੇ ਹੋਏ ਪਰਿਵਾਰ ਤੇ ਸਹਿਮਤ ਨੂੰ ਛੱਡ ਗਈ, ਜਿਹਨੂੰ ਕਿ ਪਾਕਿਸਤਾਨ ਤੇ ਡਿਪਰੈਸ਼ਨ ਦੀ ਹਾਲਤ ਵਿੱਚ ਵਾਪਸ ਲੈ ਕੇ ਆਏ ਤੇ। ਸਿੱਕਾ ਨੇ ਆਪਣੀ ਕਿਤਾਬ 'ਚ ਇਹੀ ਲਿਖਿਆ ਏ, ਸੀਕਰੇਟ ਏਜੰਟ ਸਹਿਮਤ ਨੇ ਆਪਣੀ ਜ਼ਿੰਦਗੀ ਦਾ ਬਾਕੀ ਟਾਈਮ ਮਲੇਰਕੋਟਲਾ ਦੇ ਲੋਕਾਂ ਦੀ ਭਲਾਈ ਦੇ ਲੇਖੇ ਲਾਇਆ ਤਾ। ਸਹਿਮਤ ਦੇ ਆਲੇ ਦੁਆਲੇ ਇਹੋ ਜਿਹਾ ਨਰਮ ਮਾਹੌਲ ਤਾ ਵੀ ਜਿਹਨੂੰ ਦੇਖ ਕੇ ਕੋਈ ਵੀ ਇਹ ਨਹੀਂ ਸੋਚ ਸਕਦਾ ਤਾ ਵੀ ਸਹਿਮਤ ਇੱਕ ਕਾਂਟੋ ਨੂੰ ਵੀ ਨੁਕਸਾਨ ਪਹੁੰਚਾ ਸਕਦੀ ਹੈ। ਕਿਸੇ ਇਨਸਾਨ ਨੂੰ ਮਾਰਨਾ ਤਾਂ ਫਿਰ ਬਹੁਤ ਦੂਰ ਦੀ ਗੱਲ ਆ। ਇਹ ਸਭ ਸਿੱਕਾ ਨੇ ਆਪਣੇ ਨੋਵਲ 'ਚ ਲਿਖਿਆ ਹੋਇਆ ਹੈ। ਸੋ ਇਹ ਤੀ ਆਪਣੇ ਦੇਸ਼ ਦੀ ਬਹਾਦਰ ਧੀ ਰਾਣੀ ਸਹਿਮਤ ਦੀ ਕਹਾਣੀ। ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇੱਕ ਇਹ ਵੀ ਆ ਵੀ ਜਿਹੜੇ ਪਿੱਛੇ ਜੇ ਪਹਿਲਗਾਮ 'ਚ ਅਟੈਕ ਹੋਇਆ ਤਾ, ਉਹ ਤੋਂ ਬਾਅਦ ਭਾਰਤ ਦੇ ਬਹੁਤ ਲੋਕ ਆਪਣੇ ਕਸ਼ਮੀਰ ਦੇ ਤੇ ਬਾਕੀ ਮੁਸਲਮਾਨਾਂ ਨੂੰ ਨਫ਼ਰਤ ਨਾਲ ਦੇਖਣ ਲੱਗ ਗਏ ਤੇ। ਸਹਿਮਤ ਦੀ ਅਸਲ ਕਹਾਣੀ ਸੁਣ ਕੇ ਸਾਨੂੰ ਇਹ ਸੋਚਣਾ ਚਾਹੀਦਾ ਵੀ ਕਸ਼ਮੀਰ ਦੇ ਮੁਸਲਮਾਨ ਤੇ ਬਾਕੀ ਭਾਰਤ ਦੇ ਮੁਸਲਮਾਨ ਵੀ ਆਪਣੇ ਦੇਸ਼ ਵਾਸਤੇ ਕੁਰਬਾਨੀ ਦੇਣ ਦਾ ਜਜ਼ਬਾ ਆਪਣੇ ਦਿਲ 'ਚ ਰੱਖਦੇ ਆ। ਸਭ ਨੂੰ ਆਪਣੇ ਭਾਰਤ ਦੇਸ਼ ਨਾਲ ਪਿਆਰ ਆ, ਚਾਹੇ ਕੋਈ ਕਿਸੇ ਵੀ ਧਰਮ ਦਾ ਹੋਵੇ, ਭਾਰਤ ਦੇਸ਼ ਸਭ ਦਾ ਹੈ। ਕਿਸੇ ਕੌਮ ਦੇ ਕੁਛ ਕੁ ਲੋਕਾਂ ਦੇ ਗਲਤ ਹੋਣ ਕਰਕੇ ਸਾਰੀ ਕੌਮ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ, ਮਿਲ ਜੁਲ ਕੇ ਰਹਿਣਾ ਚਾਹੀਦਾ ਸਭ ਨੂੰ। ਅੱਜ ਦੀ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ ਤੇ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਨਾਲੇ ਇਸ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿਹੜੀ ਜਗ੍ਹਾ ਬੈਠ ਕੇ ਇਹ ਵੀਡੀਓ ਦੇਖ ਰਹੇ ਆ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਦੇਖਣ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।